ਅਕਾਲ, ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਨਵਜੋਤ ਕੌਰ। ਖਾਣ ਦੇ ਸ਼ੌਕੀਨ ਮੇਰੇ ਵਰਗੇ ਅ, ਜਗ੍ਹਾ ਲੱਭਦੇ ਰਹਿੰਦੇ ਨੇ ਕਿ ਕਿੱਥੇ ਬਹੁਤ ਵਧੀਆ ਚੀਜ਼ ਬਣੀ ਹੈ ਤੇ ਕਿੱਥੇ ਉਹਨਾਂ ਦੀ ਫੇਵਰੇਟ ਜੀ ਚੀਜ਼ ਜਿਹੜੀ ਹੈ ਉਹਨਾਂ ਨੂੰ ਖਾਣ ਨੂੰ ਮਿਲੇਗੀ। ਸੋ ਮੈਨੂੰ ਲੱਗਦਾ ਹੈ ਮੋਹਾਲੀ ਰਹਿਣ ਵਾਲਿਆਂ ਨੂੰ ਇਸ ਜਗ੍ਹਾ ਬਾਰੇ ਤਾਂ ਵੈਸੇ ਬਹੁਤ ਨੌਲੇਜ ਹੋਣੀ ਹੈ, ਪਰ ਜਿਹਨਾਂ ਨੂੰ ਨਹੀਂ ਹੈ, ਅਸੀਂ ਉਹਨਾਂ ਨੂੰ ਉਹਨਾਂ ਬਾਰੇ ਦੱਸ ਦਿੰਦੇ ਹਾਂ। ਅਸੀਂ ਪਹੁੰਚੇ ਹੋਏ ਹਾਂ ਸਰਦਾਰ ਜੀ ਪਾਓ ਭਾਜੀ ਤੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਅ, ਅਲੱਗ-ਅਲੱਗ ਡਿਸ਼ਿਜ਼ ਜਿਹੜੀਆਂ ਤੁਹਾਨੂੰ ਇੱਥੇ ਮਿਲੇਗੀ। ਹਸਬੈਂਡ ਐਂਡ ਵਾਈਫ ਨੇ ਜੋ ਇਸ ਸ਼ਾਪ ਨੂੰ ਚਲਾਉਂਦੇ ਨੇ। ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਖਾਣਾ ਇਹ ਬਣਾਉਂਦੇ ਨੇ। ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਇਹਨਾਂ ਦੀ ਜ਼ਿੰਦਗੀ ਦੇ ਬਾਰੇ ਵੀ ਅ, ਜਾਣਾਂਗੇ ਕਿ ਕਿਸ ਤਰ੍ਹਾਂ ਇੱਥੇ ਇਹਨਾਂ ਨੇ ਆਈਡੀਆ ਸੋਚਿਆ ਇਸ ਚੀਜ਼ ਨੂੰ ਲਾਉਣ ਦਾ, ਤੇ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ ਮੈਨੂੰ ਲੱਗਦਾ ਹੈ। ਸੋ ਸਤਿ ਸ਼੍ਰੀ ਅਕਾਲ ਆਂਟੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂਜੀ, ਹੋਰ ਕੀ ਹਾਲ ਚਾਲ ਹੈ? ਬਿਲਕੁਲ। ਸੋ ਮੈਂ ਇੱਕ ਦਿਨ ਆਈ ਸੀ ਇੱਥੇ ਨਾ, ਐਕਚੁਅਲੀ ਮੈਂ ਇਹਨਾਂ ਨੂੰ ਕਿੱਦਾਂ ਮਿਲੀ, ਮੈਂ ਕੁਝ ਖਾਣ ਆਈ ਸੀ। ਸੋ ਮੈਨੂੰ ਬਹੁਤ ਵਧੀਆ ਲੱਗਾ, ਇਹਨਾਂ ਦਾ ਟੇਸਟ ਵੀ ਬਹੁਤ ਜ਼ਿਆਦਾ ਅ, ਸੀ ਖਾਣੇ ਦੇ ਵਿੱਚ ਤੇ ਇਹਨਾਂ ਨਾਲ ਗੱਲਾਂ ਕਰਕੇ ਬਹੁਤ ਮਜ਼ਾ ਆਇਆ। ਮੈਂ ਕਿਹਾ ਇਹ ਗੱਲਾਂ ਤੁਹਾਡੇ ਨਾਲ ਵੀ ਸਾਂਝੀਆਂ ਕਰ ਲਵਾਂ। ਸੋ ਤੁਸੀਂ ਵੀ ਜ਼ਰੂਰ ਇੱਥੇ ਆਓ। ਗਿਆਰਾਂ ਫੇਸ ਅ, ਦੇ ਵਿੱਚ ਅਸੀਂ ਪੈਟਰੋਲ ਪੰਪ ਦੇ ਬੈਕ ਸਾਈਡ ਤੇ, ਰਾਈਟ?
ਹਾਂਜੀ, ਪੈਟਰੋਲ ਪੰਪ ਦੇ ਸਾਈਡ। ਨਹੀਂ, ਬੈਕ ਸਾਈਡ ਨਹੀਂ, ਸਾਈਡ ਤੇ ਹੀ ਆ।
ਸਾਈਡ ਤੇ ਆ, ਬਿਲਕੁਲ ਸਾਈਡ ਤੇ ਆ, ਮੇਨ ਰੋਡ ਦੇ ਨਾਲ ਹੀ ਹੈ। ਤੁਸੀਂ ਜ਼ਰੂਰ ਆਇਓ, ਬਹੁਤ ਹੀ ਵਧੀਆ ਇਹ ਬਣਾਉਂਦੇ ਨੇ ਖਾਣਾ। ਸੋ ਕਿਸ ਤਰੀਕੇ ਨਾਲ ਅ, ਇੱਥੇ ਤੁਸੀਂ ਪਹੁੰਚੇ, ਕਿਸ ਤਰੀਕੇ ਨਾਲ ਤੁਸੀਂ ਆਈਡੀਆ ਲਿਆ ਕਿ ਅਸੀਂ ਇਦਾਂ ਦੋਵੇਂ ਜੀ ਲਾਵਾਂਗੇ ਕੁਝ ਵਧੀਆ?
ਨਹੀਂ, ਸਟਰਗਲ ਤਾਂ ਬਹੁਤ ਲੰਬਾ ਹੈ ਜੀ ਸਾਡਾ, ਬਹੁਤ ਜ਼ਿਆਦਾ ਸਟਰਗਲ ਕਰਦੇ ਆ ਰਹੇ ਆ ਸ਼ੁਰੂ ਤੋਂ। ਪਹਿਲਾਂ ਵੀ ਅਸੀਂ ਕੰਮ ਕੀਤਾ ਸਵੀਟ ਸ਼ਾਪ ਦਾ, ਫਿਰ ਉਸ ਤੋਂ ਬਾਅਦ ਅਸੀਂ ਟਿਫਨ ਦਾ ਵੀ ਕੰਮ ਕੀਤਾ। ਇਹਨਾਂ ਨੇ ਜੋਬ ਵਗੈਰਾ ਵੀ ਕੀਤੀ ਦਿੱਲੀ, ਜੰਮੂ ਵਗੈਰਾ।
ਹੂੰ।
ਅਸੀਂ ਕੰਮ ਤਾਂ ਬਹੁਤ ਜ਼ਿਆਦਾ ਕੀਤਾ। ਇਹਨਾਂ ਦੀ ਮੰਮਾ ਦੀ ਜਦੋਂ ਡੈਥ ਹੋਈ ਨਾ, ਤਦੋਂ ਇਹ ਜ਼ਿਆਦਾ ਡਿਪਰੈਸ਼ਨ ਚਲੇ ਗਏ, ਟੈਨਸ਼ਨ 'ਚ ਨਾ ਰਹਿੰਦੇ ਸੀ, ਰੋਇਆ ਕਰਦੇ ਸੀ, ਬੋਲਦੇ ਨਹੀਂ ਸੀ ਬਹੁਤੇ ਜ਼ਿਆਦਾ। ਤਾਂ ਫਿਰ ਮੈਂ ਇਹਨਾਂ ਨੂੰ ਮੈਂ ਸੋਚਿਆ, ਮੈਂ ਕਿ ਕੰਮ ਤੇ ਤਾਂ ਚੱਲਣਾ ਹੀ ਹੈ, ਕੰਮ ਇਹ ਕਰਦੇ ਜ਼ਰੂਰ ਸੀ, ਦਿਲ ਲਗਾ ਕੇ ਨਹੀਂ ਕਰਦੇ। ਬਟ ਇੱਥੇ ਮੋਹਾਲੀ 'ਚ ਆ ਕੇ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲਿਆ। ਕਿਤੇ ਮੁੰਡੇ ਕੁੜੀਆਂ ਬਹੁਤ ਅੱਛੇ ਨੇ, ਫੈਮਲੀਆਂ ਬਹੁਤ ਅੱਛੀਆਂ, ਉਹਨਾਂ ਨਾਲ ਹੱਸ ਖੇਡ ਕੇ ਇਹਨਾਂ ਦਾ ਮੂਡ ਬਹੁਤ ਅੱਛਾ ਰਹਿਣ ਲੱਗ ਗਿਆ ਅਤੇ ਸਾਡਾ ਵੀ ਦਿਲ ਲੱਗ ਗਿਆ ਅਤੇ ਸਾਡਾ ਕੰਮ ਵੀ ਅੱਛਾ ਚੱਲ ਗਿਆ ਪਰ ਪਰਮਾਤਮਾ ਦੀ ਕਿਰਪਾ ਨਾਲ। ਹਾਂਜੀ।
ਬਿਲਕੁਲ। ਸੋ ਦਿੱਲੀ ਜਦੋਂ ਭਾਜੀ ਕਰਦੇ ਸੀ, ਤੁਸੀਂ ਵੀ ਉੱਥੇ ਹੀ ਹੁੰਦੇ ਸੀ ਜਾਂ ਤੁਸੀਂ ਇੱਥੇ ਸੀ?
ਨਹੀਂ ਨਹੀਂ ਜੀ, ਤਦੋਂ ਤਾਂ ਇਹਨਾਂ ਨੇ ਜੋਬ ਹੀ ਕੀਤੀ ਹੈ, ਇਕੱਲੇ ਨੇ ਕੀਤੀ ਹੈ, ਮੈਂ ਨਹੀਂ ਕੀਤੀ, ਮੈਂ ਘਰ ਸੀ ਜੀ।
ਓਕੇ ਓਕੇ।
ਫਿਰ ਮੈਨੂੰ ਲੱਗਿਆ ਬਹੁਤ ਦੂਰ ਰਹਿ ਰਹੇ ਨੇ, ਨਾਲੇ ਇਹਨਾਂ ਦਾ ਦਿਲ ਵੀ ਨਹੀਂ ਲੱਗਦਾ ਸੀ। ਮੈਂ ਕਿਹਾ ਤੁਸੀਂ ਇੱਥੇ ਹੀ ਆ ਜਾਓ, ਆਪਾਂ ਇਕੱਠੇ ਹੀ ਕਰ ਲੈਂਦੇ ਹਾਂ ਮਿਲ ਕੇ। ਮੇਰੇ ਪਾਪਾ ਨੇ ਕਿਹਾ ਸੀ, ਕਹਿੰਦੇ ਮਿਲ ਕੇ ਹੀ ਕਰ ਲਓ ਇਕੱਠੇ, ਤਾਂ ਕਰਕੇ ਅਸੀਂ ਮਿਲ ਕੇ ਫਿਰ ਕਰ ਲਿਆ। ਪਹਿਲਾਂ ਵੀ ਅਸੀਂ ਮਿਲ ਕੇ ਹੀ ਕੀਤਾ ਸਵੀਟ ਸਵੀਟ ਸ਼ਾਪ ਦਾ ਕੰਮ। ਹਾਂਜੀ।
ਤੁਹਾਡੀ ਅਰੇਂਜ ਮੈਰਿਜ ਸੀ ਜਾਂ ਲਵ?
ਹਾਂਜੀ, ਸਾਡੀ ਅਰੇਂਜ ਮੈਰਿਜ ਹੈ ਜੀ।
ਕਿਉਂਕਿ ਇੱਕ ਨਾ ਬਹੁਤ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਅ, ਕ- ਵੈਸੇ ਤਾਂ ਬਹੁਤ ਵਧੀਆ ਕੰਮ ਹੈ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕਿਸੇ ਕੰਮ ਨੂੰ ਤੁਸੀਂ ਮਾੜਾ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਜੇ ਤੁਸੀਂ ਕੁੜੀ ਨੂੰ ਵਿਆਹਿਆ ਹੁੰਦਾ, ਅਗਲੇ ਕਹਿੰਦੇ ਨੇ ਕਿ ਨਹੀਂ, ਚੰਗਾ ਨਹੀਂ ਲੱਗਦਾ ਕਿ ਤੂੰ ਇੱਦਾਂ ਰੇਹੜੀਆਂ 'ਤੇ ਕੰਮ ਕਰ ਰਹੀ।
ਹਾਂਜੀ। ਹਾਂਜੀ।
ਸੋ ਤੁਹਾਡੇ ਘਰੋਂ ਜਾਂ ਇਹੋ ਜਿਹਾ ਕੁਝ ਨਹੀਂ ਆਇਆ ਜਾਂ ਤੁਹਾਨੂੰ ਕਿਸੇ ਨੇ ਨਹੀਂ ਕਿਹਾ ਕਿ?
ਨਹੀਂ, ਕੰਮ ਬਾਰੇ ਤਾਂ ਕਿਸੇ ਨੇ ਛੋਟੇ ਬੜੇ ਦੀ ਕੋਈ ਗੱਲ ਨਹੀਂ ਕੀਤੀ ਹੈ, ਪਰ ਇੱਕ ਦੋ ਤਾਂ ਚਲੋ ਹੁੰਦਾ ਹੀ ਆ ਹੈ ਨਾ, ਜੋ ਥੋੜ੍ਹਾ ਜਿਹਾ ਹਾਸੀ ਮਜ਼ਾਕ 'ਚ ਬੋਲ ਦਿੰਦੇ, ਬਟ ਅਸੀਂ ਪਰਵਾਹ ਨਹੀਂ ਕਰੀਦੀ ਹੈ। ਇਹਨਾਂ ਨੇ ਕਿਹਾ ਆਪਾਂ ਕੰਮ ਵੱਲ ਧਿਆਨ ਦਿੰਦੇ ਹਾਂ, ਜਿਨ੍ਹਾਂ ਦਾ ਕੰਮ ਹੈ ਬੋਲਣਾ ਉਹ ਬੋਲੀ ਜਾਂਦੇ, ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ।
ਬਿਲਕੁਲ।
ਹਾਂਜੀ।
ਸੋ ਵੈਸੇ ਤਾਂ ਅ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਭਾਜੀ ਥੋੜਾ ਘੱਟ ਬੋਲਦੇ ਨੇ। ਸਾਨੂੰ ਪਹਿਲਾਂ ਉਹਨਾਂ ਨੇ ਕਹਿਤਾ ਸੀ ਮੇਰੇ ਤੋਂ ਘੱਟ ਪੁੱਛਿਓ, ਮੈਂ ਜ਼ਿਆਦਾ ਬੋਲਦਾ ਨਹੀਂ ਆ, ਬਟ ਆਪਾਂ ਫਿਰ ਵੀ ਉਹਨਾਂ ਨਾਲ ਗੱਲਾਂ ਬਾਤਾਂ ਅ, ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਮੈਮ। ਵਧੀਆ ਜੀ, ਠੀਕ ਠਾਕ ਮੈਮ।
ਪਹਿਲੀ ਗੱਲ ਤਾਂ ਬਹੁਤ ਸੋਹਣਾ ਤੇ ਬਹੁਤ ਟੇਸਟੀ ਫੂਡ ਹੁੰਦਾ ਹੈ ਤੁਹਾਡਾ। ਅ, ਜਦੋਂ ਸਟਾਰਟ ਕੀਤਾ ਸੀ ਕੀ ਸੋਚਿਆ ਸੀ?
ਹਾਂਜੀ
ਕਿਉਂਕਿ ਤੁਸੀਂ ਬਿਜ਼ਨਸ ਦੀ ਬਿਜ਼ਨਸ ਦੀ ਜਿੱਦਾਂ ਦੱਸਿਆ ਕਿ ਕੋਈ ਲਾਸ ਹੋਏ ਨੇ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਇਸ ਜਗ੍ਹਾ ਤੇ ਆਉਣਾ, ਇਹ ਕਿੰਨਾ ਕਿਸ ਤਰ੍ਹਾਂ ਰਿਹਾ?
ਹਾਂਜੀ ਜਦੋਂ ਸਟਾਰਟ ਕੀਤਾ ਸੀ ਮੈਮ, ਐਕਚੁਅਲੀ ਘਰ ਦੀਆਂ ਮਜਬੂਰੀਆਂ ਸੀ, ਮਜਬੂਰੀਆਂ ਨੇ ਸਾਨੂੰ ਇੱਥੇ ਤੱਕ ਲਿਆ ਕੇ ਖੜ੍ਹਾ ਕੀਤਾ ਜੀ। ਪਰ ਉਦੋਂ ਅਸੀਂ ਇੱਕ ਟੇਬਲ 'ਤੇ ਹੀ ਸ਼ੁਰੂ ਕੀਤਾ ਸੀ ਮੈਮ, ਅੱਜ ਤੋਂ ਤਿੰਨ ਸਾਲ ਪਹਿਲਾਂ ਕੀਤਾ ਸੀ ਸ਼ੁਰੂ ਜੀ। ਇੱਕ ਟੇਬਲ 'ਤੇ ਹੀ ਕੀਤਾ, ਟੇਬਲ ਤੋਂ ਬਾਅਦ ਅਸੀਂ ਹੌਲੀ ਹੌਲੀ ਇੱਕ ਸਿੰਪਲ ਜਿਹੀ ਰੇਹੜੀ ਲਈ, ਰੇਹੜੀ ਤੋਂ ਬਾਅਦ ਇਹ ਸਟੀਲ ਦਾ ਕਾਊਂਟਰ ਤਿਆਰ ਕੀਤਾ ਜੀ। ਹੁਣ ਇੱਥੇ ਤੱਕ ਪਹੁੰਚਿਆ ਮੈਮ, ਰਿਸਪੌਂਸ ਵੀ ਵਧੀਆ ਮਿਲਦਾ, ਬਾਕੀ ਠੀਕ ਠਾਕ ਚੱਲ ਰਿਹਾ ਜੀ ਕੰਮ ਪਰਮਾਤਮਾ ਦੀ ਕਿਰਪਾ ਨਾਲ ਜੀ। ਜੀ
ਬਿਲਕੁਲ। ਸੋ ਅਗਰ ਦੇਖਿਆ ਜਾਵੇ ਕਿੰਨੇ ਕੁ ਲੋਕ ਆਉਂਦੇ ਨੇ, ਸਭ ਤੋਂ ਜ਼ਿਆਦਾ ਡਿਮਾਂਡ ਕਿਸ ਚੀਜ਼ ਦੀ ਹੁੰਦੀ ਹੈ ਕਿ ਅਸੀਂ ਆਹ ਖਾਣਾ ਹੈ?
ਡਿਮਾਂਡ ਮੈਮ, ਹਾਂਜੀ,
ਦੋ ਚੀਜ਼ਾਂ ਦੀ ਜ਼ਿਆਦਾ ਡਿਮਾਂਡ ਹੈ ਮੈਮ, ਆਹ ਸਾਡਾ ਪਨੀਰ ਵਾਲਾ ਅਤੇ ਸਾਡੀ ਪਾਓ ਭਾਜੀ ਬਹੁਤ ਜ਼ਿਆਦਾ ਡਿਮਾਂਡ 'ਚ ਹੈ।
ਪਾਓ ਭਾਜੀ ਜੀ।
ਮਤਲਬ ਇਹਨਾਂ ਦਾ ਨਾ ਹਾਲੇ ਤੱਕ ਅਸੀਂ ਵੀ ਘਰ ਜਾ ਕੇ ਗੱਲ ਕਰਦੇ ਆ ਵੀ ਆਪਣਾ ਪਹਿਲੇ ਨੰਬਰ 'ਤੇ ਕਿਹੜਾ ਚੱਲਦਾ ਪਿਆ, ਸਮਝ ਤੋਂ ਬਾਹਰ ਆ।
ਹਾਂਜੀ
ਕਦੇ ਇਹ ਬਹੁਤ ਸਪੀਡ 'ਤੇ ਚੱਲਦਾ ਆ, ਕਦੀ ਪਾਓ ਭਾਜੀ ਬਹੁਤ। ਹਾਂਜੀ, ਬਹੁਤ ਜ਼ਿਆਦਾ ਮੁੰਡੇ ਕੁੜੀਆਂ ਦਾ ਬਹੁਤ ਜ਼ਿਆਦਾ ਪਸੰਦੀਦਾ ਫੂਡ ਹੈ ਇਹ ਦੋਨੋਂ ਚੀਜ਼ਾਂ।
ਹਾਂਜੀ।
ਇਸ ਗ੍ਰਾਹਕ ਦੇ ਕਹਿਣ ਤੋਂ ਫੈਮਲੀਆਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਸਾਨੂੰ ਨਿਊਟਰੀ ਕੁਲਚਾ ਕਿਤੇ ਨਹੀਂ ਮਿਲਦਾ, ਪਲੀਜ਼ ਤੁਸੀਂ ਲਗਾ ਲਓ, ਅਤੇ ਅਸੀਂ ਲਗਾਇਆ। ਪਹਿਲਾਂ ਤਾਂ ਅਸੀਂ ਬਿਲਕੁਲ ਥੋੜ੍ਹਾ ਜਿਹਾ ਲਗਾਇਆ ਸੀ ਘਰ ਦੀ ਇੱਕ ਛੋਟੀ ਜਿਹੀ ਕੜਾਹੀ 'ਚ, ਬਟ ਲੋਕਾਂ ਨੂੰ ਇੰਨਾ ਪਸੰਦ ਆਇਆ, ਕਸਟਮਰ ਨੂੰ, ਅਤੇ ਹੁਣ ਅਸੀਂ ਵੱਡੀ ਕੜਾਹੀ 'ਚ ਲਗਾ ਰਹੇ, ਹੁਣ ਕੁਆਂਟਿਟੀ ਵਧਾਈ ਆ ਉਹਦੀ। ਹਾਂਜੀ,
ਅੱਛਾ, ਵੈਸੇ ਇਹ ਕਿਸ ਤਰੀਕੇ ਦੀ, ਕਿਸ ਏਜ ਗਰੁੱਪ ਦੇ ਲੋਕ ਜ਼ਿਆਦਾਤਰ ਤੁਹਾਡੇ ਕੋਲ ਪਹੁੰਚਦੇ ਨੇ? ਹਰ ਏਜ ਗਰੁੱਪ ਦੇ ਜਾਂ ਫਿਰ ਕੁੜੀਆਂ ਮੁੰਡੇ ਜ਼ਿਆਦਾ ਹੁੰਦੇ ਨੇ ਜਾਂ ਬਜ਼ੁਰਗ?
ਨਹੀਂ, ਏਜ ਤਾਂ ਹਰ ਇੱਕ ਏਜ ਦੇ ਆਉਂਦੇ ਆ, ਪਰ ਕੁੜੀਆਂ ਮੁੰਡਿਆਂ ਦਾ ਜ਼ਿਆਦਾ ਸਾਡੇ ਇਹਨਾਂ ਖਾਣੇ ਪੀਣੇ ਵੱਲ ਧਿਆਨ ਆ ਜੀ।
ਜ਼ਿਆਦਾ ਹੈ। ਉਹ ਉਹਨਾਂ ਦਾ ਪਿਆਰ ਨਾਲ ਸਾਡੇ ਨਾਲ ਬਹੁਤ ਜ਼ਿਆਦਾ ਵੱਧ ਗਿਆ।
ਜੀ
ਭਾਬੀ ਜੀ, ਦੀਦੀ ਜੀ, ਭਈਆ, ਬਸ ਇਹੀ ਚੱਲਦਾ ਰਹਿੰਦਾ, ਨਾਲ ਸਾਡੇ ਨਾਲ ਗੱਲਾਂ ਕਰਦੇ ਆ, ਫੈਮਿਲੀ ਮਾਹੌਲ ਬਣ ਜਾਂਦਾ ਉਹਨਾਂ ਨਾਲ ਬਿਲਕੁਲ ਹੀ।
ਹਾਂਜੀ
ਹੱਸ ਖੇਡ ਕੇ ਜਾਂਦੇ, ਕਈ ਵਾਰ ਖਾ ਕੇ ਤਾਂ ਬੈਠੇ ਹੀ ਰਹਿੰਦੇ, ਗੱਲਾਂ ਹੀ ਮਾਰੀ ਜਾਂਦੇ ਆ ਸਾਡੇ ਨਾਲ। ਹਾਂਜੀ।
ਬਿਲਕੁਲ, ਕਿਉਂਕਿ ਭਾਬੀ ਪਹਿਲਾਂ ਦੱਸ ਰਹੇ ਸੀ ਕਿ ਭਾਜੀ ਨਾ ਖੁਸ਼ ਹੋ ਜਾਂਦੇ ਨੇ ਉਹ ਗੱਲਾਂ ਕਰ ਕਰਕੇ ਉਹਨਾਂ ਦੇ ਨਾਲ।
ਹਾਂਜੀ ਹਾਂਜੀ।
ਸੋ ਮਾਹੌਲ ਅ, ਵਧੀਆ ਹੀ ਚਾਹੀਦਾ ਹਰ ਚੀਜ਼ ਦਾ। ਦੇਖਿਆ ਜਾਏ ਤੁਸੀਂ ਕੀ ਸਟੱਡੀ ਕੀਤੀ ਆ, ਮਤਲਬ ਤੁਸੀਂ ਕੋਈ ਪੜ੍ਹਾਈ ਕੀਤੀ ਹੈ ਜਾਂ ਫਿਰ ਕਿੱਥੋਂ ਤੱਕ?
ਮੈਂ ਜੀ ਡਿਪਲੋਮਾ ਕੀਤਾ ਸੀ ਜੀ, ਅਤੇ ਇਹਨਾਂ ਨੇ ਪਲੱਸ ਟੂ ਕੀਤੀ, ਮੈਂ ਵੀ ਪਲੱਸ ਟੂ ਵੀ ਕੀਤੀ ਹੋਈ ਆ। ਬਸ ਉਹ ਤੋਂ ਬਾਅਦ ਤਾਂ ਆਪਣਾ ਇਹ ਅਸੀਂ ਮੈਂ ਸੋਚਿਆ ਸੀ ਵੀ ਆਪਣਾ ਹੀ ਕਰਾਂਗੇ ਜੋ ਵੀ ਕਰਨਾ। ਫਿਰ ਅਸੀਂ ਸਵੀਟ ਸ਼ੋਪ ਖੋਲ੍ਹੀ ਸੀ ਦੋਨਾਂ ਨੇ ਮਿਲ ਕੇ ਨਾ, ਬਹੁਤ ਅੱਛੇ ਲੈਵਲ 'ਤੇ ਜਾ ਰਹੀ ਸੀ ਸਾਡੀ। ਅਸੀਂ ਦਸ ਬਾਰਾਂ ਕਾਰੀਗਰ ਵੀ ਰੱਖੇ ਹੋਏ ਸੀ। ਬਸ ਪ੍ਰੋਬਲਮ ਇਹ ਹੋਈ ਹੈ ਨਾ ਕਿ ਇਹਨਾਂ ਦੀ ਮੰਮਾ ਨੂੰ ਨਾ ਕੈਂਸਰ ਦੀ ਪ੍ਰੋਬਲਮ ਆ ਗਈ ਸੀ, ਫਿਰ ਉਹਨਾਂ ਦੇ ਇਲਾਜ 'ਚ ਹੀ ਫਿਰਦੇ ਰਹੇ।
ਹੂੰ
ਅਸੀਂ ਤਾਂ ਸ਼ੋਪ 'ਤੇ ਗਏ ਹੀ ਨਹੀਂ ਬਿਲਕੁਲ ਵੀ। ਫਿਰ ਕਾਰੀਗਰਾਂ 'ਤੇ ਜਦੋਂ ਤੱਕ ਆ ਕੇ ਦੇਖਿਆ, ਉਹਨਾਂ ਨੇ ਇੰਨਾ ਇੰਨਾ ਬਿੱਲ ਕਰਜ਼ਾ ਚੜ੍ਹਾ ਤਾ ਸਾਡੇ ਸਿਰ 'ਤੇ, ਅਤੇ ਕੰਮ ਨਹੀਂ ਚੰਗੀ ਤਰ੍ਹਾਂ ਸੰਭਾਲਿਆ ਸੀ ਉਹਨਾਂ ਨੇ। ਅਤੇ ਫਿਰ ਉਹਦੇ ਕਰਕੇ ਨਾ ਗ੍ਰਾਹਕ ਵੀ ਟੁੱਟ ਗਏ ਸੀ। ਉੱਧਰ ਮੰਮੀ ਦੀ ਡੈਥ ਹੋ ਗਈ ਅਚਾਨਕ ਤੋਂ, ਫਿਰ ਉਹਦੇ ਕਰਕੇ ਨਾ ਅਸੀਂ ਤਾਂ ਸ਼ੋਪ ਹੀ ਬੰਦ ਕਰਨੀ ਪਈ ਸਾਨੂੰ। ਫਿਰ ਉਹ ਤੋਂ ਬਹੁਤ ਮੁਸ਼ਕਿਲ ਨਾਲ ਅਸੀਂ ਉੱਠੇ ਹਾਂ। ਮੰਮਾ 'ਤੇ ਵੀ ਬਹੁਤ ਖਰਚਾ ਹੋਇਆ, ਮੰਮੀ 'ਤੇ ਬਹੁਤ ਜ਼ਿਆਦਾ। ਅਸੀਂ ਆਪਣੇ ਈਵਨ ਕਿ ਕੋਠੀ ਵੀ ਵੇਚਤੀ ਸੀ ਜੀ।
ਓਕੇ।
ਹਾਂਜੀ, ਉਹ ਟਾਈਮ ਸਾਡਾ ਬਹੁਤ ਪੇਨਫੁਲ ਹੈ, ਬਹੁਤ ਜ਼ਿਆਦਾ। ਉਹ ਤੋਂ ਬਾਅਦ ਵੀ ਹੁਣ ਵੀ ਸਟਰਗਲ ਹੀ ਕੀਤਾ। ਜਦੋਂ ਇਹ ਤਿੰਨ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ, ਜਦੋਂ ਟੇਬਲ 'ਤੇ ਲਾਉਂਦੇ, ਜਦੋਂ ਬਾਰਿਸ਼ ਆਉਣੀ ਹੈ, ਟੇਬਲ 'ਤੇ ਓਪਨ ਹੀ ਸੀ, ਬਾਰਿਸ਼ ਆਉਣੀ, ਫਟਾਫਟ ਕਲੋਜ਼ ਕਰ ਦੇਣਾ ਸੀ ਅਤੇ ਹਨੇਰੀ ਆਉਂਦੀ ਸੀ ਹੈ ਨਾ, ਅਤੇ ਓਪਨ 'ਚ ਸਾਨੂੰ ਬੋਲਣਾ ਵੀ ਤੁਸੀਂ ਕਿਉਂ ਨਹੀਂ ਛੱਤ ਕਿਉਂ ਨਹੀਂ ਪਾ ਲੈਂਦੇ, ਤੁਸੀਂ ਥੋੜ੍ਹੀ ਛੱਤਰੀ ਓ ਲਗਾ ਲਓ ਉੱਪਰ।
ਹੂੰ ਹੂੰ
ਲੋ ਨਹੀਂ ਪਤਾ ਸੀ ਲੋਕਾਂ ਨੂੰ ਸਾਡੀ ਕੀ ਮਜਬੂਰੀ ਆ।
ਕੀ ਮਜਬੂਰੀ।
ਹੈਗੀ ਆ ਫੈਮਲੀਆਂ ਬਹੁਤ ਅੱਛੀਆਂ ਸਾਡੀਆਂ ਵੀ ਸਾਨੂੰ ਦੇ ਸਕਦੀਆਂ, ਬਟ ਅਸੀਂ ਸੋਚਿਆ ਸੀ ਵੀ ਨਹੀਂ, ਅਸੀਂ ਜੋ ਕਰਨਾ ਹੁਣ ਆਪਣੇ ਦਮ 'ਤੇ ਹੀ ਕਰਾਂਗੇ। ਇਸ ਕਰਕੇ ਫਿਰ ਉਸ ਤੋਂ ਬਾਅਦ ਇੱਕ ਸਿੰਪਲ ਜਿਹੀ ਰੇਹੜੀ ਲਈ, ਉਹ ਵੀ ਛੱਤ ਤੋਂ ਬਿਨਾਂ ਸੀ।
ਹੂੰ
ਉਹਦੇ ਲਈ ਵੀ ਬਹੁਤ ਸਟਰਗਲ ਕੀਤਾ। ਉਹ ਤੋਂ ਬਾਅਦ ਹੁਣ ਅਸੀਂ ਕਾਊਂਟਰ ਲਿਆ, ਹੁਣ ਥੋੜ੍ਹੇ ਛੱਤ ਹੋ ਗਈ। ਹੁਣ ਮੀਂਹ 'ਚ ਵੀ ਖੜ੍ਹਦੇ ਹਾਂ ਅਸੀਂ, ਕਸਟਮਰ ਨੂੰ ਨਾਰਾਜ਼ ਨਹੀਂ ਕਰਦੇ। ਕਈ ਕਈ ਕਸਟਮਰ ਨਾ ਗੱਡੀਆਂ 'ਚ ਆ ਕੇ ਖਾਂਦੇ ਆ ਨਾ ਸਾਡੇ ਕੋਲ, ਹਾਂ, ਬਾਰਿਸ਼ ਦੇ ਵਿੱਚ।
ਬਿਲਕੁਲ
ਅਤੇ ਹੁਣ ਸਾਨੂੰ ਅੱਛਾ ਲੱਗਦਾ, ਹੁਣ ਅਸੀਂ ਭੱਜਦੇ ਨਹੀਂ ਹੈ, ਖੜ੍ਹਦੇ ਹਾਂ।
ਬਿਲਕੁਲ ਕਿ ਉਹ ਕਸਟਮਰ ਦਾ ਉਹੀ ਪਿਆਰ ਹੈ ਕਿ ਉਹ ਭਾਵੇਂ ਗੱਡੀਆਂ 'ਚ ਆਉਣ, ਮੀਂਹ 'ਚ ਆਉਣ, ਪਰ ਉਹ ਖਾ ਕੇ ਜਾਂਦੇ ਨੇ ਜ਼ਰੂਰ।
ਕਸਟਮਰਾਂ ਦਾ ਸਾਨੂੰ ਬਹੁਤ ਪਿਆਰ ਮਿਲ ਰਿਹਾ, thank you, ਪਰਮਾਤਮਾ ਦਾ ਬਹੁਤ ਜ਼ਿਆਦਾ ਧੰਨਵਾਦ ਅਤੇ ਕਸਟਮਰਾਂ ਦਾ ਵੀ, ਉਹਨਾਂ ਵਿੱਚ ਵੀ ਰੱਬ ਹੀ ਵੱਸਦਾ ਕਿ ਉਹਨਾਂ ਦੀ ਵਜ੍ਹਾ 'ਤੇ ਨਾ ਇਹ ਵੀ ਠੀਕ ਹੋਏ ਅਤੇ ਸਾਡਾ ਫੇਸ 'ਤੇ ਸਮਾਈਲ ਰਹਿੰਦੀ ਹੈ ਹਰ ਟਾਈਮ ਉਹਨਾਂ ਦੀ ਵਜ੍ਹਾ ਤੋਂ।
ਬਿਲਕੁਲ।
ਹਾਂਜੀ।
ਸੋ ਅਗਰ ਦੇਖਿਆ ਤੇ ਮਤਲਬ ਇਸ ਤੋਂ ਬਾਅਦ ਤੁਸੀਂ ਹੁਣ ਨਹੀਂ ਸੋਚਿਆ ਕਿ ਅ- ਅਸੀਂ ਇੱਕ ਸ਼ਾਪ ਦੇ ਸ਼ਾਪ ਖੋਲ੍ਹੀਏ, ਪ੍ਰੋਪਰ ਇੱਕ ਦੁਕਾਨ ਜਿਸ ਦੇ ਵਿੱਚ ਅਸੀਂ ਮਤਲਬ ਬਹਿਣ ਦੀ ਵੀ ਫੈਸਿਲਿਟੀ ਹੋਵੇ, ਜਿੱਦਾਂ ਤੁਸੀਂ ਹੁਣੇ ਦੱਸਿਆ ਕਿ ਮੀਂਹ ਦੇ ਵਿੱਚ ਕਾਫੀ ਪ੍ਰੋਬਲਮ ਹੋ ਜਾਂਦੀ ਸੀ ਪਹਿਲਾਂ, ਹੁਣ ਤਾਂ ਵਧੀਆ ਰੱਬ ਦੇ ਸੁੱਖ ਨਾਲ ਬਹੁਤ ਸੋਹਣਾ ਕੰਮ ਵੀ ਚੱਲ ਰਿਹਾ ਤੁਹਾਡਾ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਸ਼ਾਪ ਦੇ ਬਾਰੇ ਨਹੀਂ ਸੋਚਿਆ?
ਹਾਂਜੀ। ਆਇਆ ਸੀ।
ਸੋਚਿਆ ਮੈਮ, ਐਕਚੁਅਲੀ ਨਾ ਅਸੀਂ ਪਹਿਲਾਂ ਹੀ ਨਾ ਕਾਫੀ ਵੱਡੇ ਪੱਧਰ 'ਤੇ ਉੱਪਰ ਤੋਂ ਹੀ ਕੰਮ ਸ਼ੁਰੂ ਕੀਤਾ ਸੀ ਅਤੇ ਉਹ ਕੰਮ ਨੌਲੇਜ ਨਾ ਹੋਣ ਕਰਕੇ, ਕੁਛ ਮਜਬੂਰੀਆਂ ਹੋਣ ਕਰਕੇ, ਮੰਮੀ ਦੀ ਇੱਦਾਂ ਪ੍ਰੋਬਲਮ ਆ ਗਈ ਜੀ, ਅਸੀਂ ਨਾ ਬਿਲਕੁਲ ਨੀਚੇ ਆ ਗਏ ਸੀ।
ਹਾਂਜੀ।
ਹੁਣ ਸਾਡੀ ਸੋਚ ਆ ਵੀ ਕਿਉਂ ਨਾ ਅਸੀਂ ਨੀਚੇ ਤੋਂ ਹੀ ਉੱਪਰ ਉੱਠੀਏ, ਸਟੈਪ ਬਾਈ ਸਟੈਪ ਪੌੜੀਆਂ ਚੜ੍ਹੀਏ ਜੀ। ਜੀ ਹਾਂਜੀ,
ਅੱਛਾ।
ਜਲਦਬਾਜ਼ੀ ਨਾ ਕਰੀਏ ਸ਼ੋਪ ਲੈਣ 'ਚ ਨਾ।
ਜਲਦ।
ਅਸੀਂ ਅਸੀਂ ਸੋਚਿਆ ਨਹੀਂ ਤਾਂ ਹੁਣ ਵੀ ਪਰਮਾਤਮਾ ਦੀ ਕਿਰਪਾ ਹੈ ਕਿ ਅਸੀਂ ਲੈ ਸਕਦੇ ਹਾਂ ਸ਼ੋਪ, ਬਟ ਨਹੀਂ, ਅਸੀਂ ਆਰਾਮ ਨਾਲ ਚੱਲਾਂਗੇ। ਹਾਂਜੀ।
ਬਿਲਕੁਲ, ਗ੍ਰਾਹਕ ਵੀ ਆਈ ਜਾਂਦੇ ਨੇ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਅਸੀਂ ਵੀ ਜ਼ਰੂਰ ਟੇਸਟ ਕਰਾਂਗੇ ਕਿ ਅ, ਔਰ ਤੁਸ ਤੁਹਾਨੂੰ ਇਹ ਜ਼ਰੂਰ ਕਹਿੰਦੀ ਹੈ ਕਿ ਤੁਸੀਂ ਜੇ ਗਿਆਰਾਂ ਫੇਸ ਆਓ ਤੇ ਪੈਟਰੋਲ ਪੰਪ ਦੇ ਇੱਕਦਮ ਅ, ਨਾਲ ਹੀ ਹੈ, ਸਾਈਡ ਤੇ ਆ, ਮੇਨ ਰੋਡ ਦੇ ਨਾਲ ਹੈ। ਔਰ ਸਰਦਾਰ ਜੀ ਪਾਓ ਭਾਜੀ ਤੁਸੀਂ ਜ਼ਰੂਰ ਟੇਸਟ ਕਰੋ, ਤੁਸੀਂ ਜ਼ਰੂਰ ਸਾਨੂੰ ਦੱਸੋ ਕਿ ਤੁਹਾਨੂੰ ਟੇਸਟ ਇਹਨਾਂ ਦਾ ਕਿੱਦਾਂ ਕਿਸ ਤਰ੍ਹਾਂ ਦਾ ਲੱਗਾ। ਬਾਕੀ ਤੁਸੀਂ ਇਹਨਾਂ ਦੀ ਪ੍ਰੈਜੈਂਟੇਸ਼ਨ ਦੇਖ ਸਕਦੇ ਹੋ, ਬਹੁਤ ਹੀ ਸਫਾਈ ਤੇ ਬਹੁਤ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਅ, ਇਹ ਬਣਾਉਂਦੇ ਨੇ। ਜੋ ਚੀਜ਼ ਅ, ਕਹਿੰਦੇ ਨੇ ਕਿ ਨਿਊਟਰੀ ਕੁਲਚਾ ਜਿਹੜਾ ਆ ਪੂਰੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਕਿਤੇ ਨਹੀਂ ਮਿਲਦਾ, ਡਿਮਾਂਡ ਦੇ ਨਾਲ ਇਹ ਉਸ ਨਿਊਟਰੀ ਕੁਲਚਾ ਨੂੰ ਇੱਥੇ ਲੈ ਕੇ ਆਏ ਨੇ, ਇੱਥੇ ਬਣਾਉਂਦੇ ਨੇ ਸਪੈਸ਼ਲੀ, ਔਰ ਬਹੁਤ ਸਾਰੇ ਜੋ ਲੋਕ ਨੇ ਇਹਨਾਂ ਕੋਲ ਖਾਣ ਪਹੁੰਚਦੇ ਨੇ, ਗ੍ਰਾਹਕ ਜਿਹੜੇ ਨੇ ਇਹਨਾਂ ਕੋਲ ਬਹੁਤ ਜ਼ਿਆਦਾ ਨੇ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਆਪਣਾ ਟਾਈਮ ਕੱਢ ਕੇ ਇੱਥੇ ਆਓਗੇ ਤਾਂ ਇਹ ਅ, ਜ਼ਰੂਰ ਟੇਸਟ ਕਰੋਗੇ ਤੇ ਸਾਨੂੰ ਜ਼ਰੂਰ ਦੱਸੋਗੇ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ।